ਤੁਸੀਂ ਕਿਵੇਂ ਦੇਖਦੇ ਹੋ? ਲਗਾਤਾਰ ਉਹਨਾਂ ਦੀ ਸਿਹਤ ਜਿਹੜੀ ਆ ਵਿਗੜ ਰਹੀ ਆ ਡੱਲੇਵਾਲ ਸਾਹਿਬ ਦੀ, ਉਹ ਕਿਸਾਨੀ ਹੱਕਾਂ ਨੂੰ ਲੈ ਕੇ ਜਿਹੜਾ ਆ ਉਹ ਲਗਾਤਾਰ ਜਿਹੜਾ ਆ ਸੰਘਰਸ਼, ਕਿਵੇਂ ਤੁਹਾਨੂੰ ਤੁਹਾਡੇ ਮਨ ਨੂੰ ਕੀ ਕੀ ਮਹਿਸੂਸ ਹੁੰਦਾ?
ਵਿਗੜੇ ਰਹੀ ਹੈ ਬੇਟੇ। ਕੀ ਮਹਿਸੂਸ ਹੁੰਦਾ ਬੇਟੇ, ਅਸੀਂ ਆਪਦੇ ਹੱਕੇ ਮੰਗ ਰਹੇ, ਉਹ ਵੀ ਨਹੀਂ ਦੇ ਰਹੇ।
ਹਾਂ ਹਾਂ
ਦੇਖ ਹੈ, ਅਸੀਂ ਤਾਂ ਬੇਆਰਾਮੀ ਹੋ ਰਹੀ ਹੈ, ਦੇਖ ਰਹੇ, ਤੁਹਾਨੂੰ ਪਤਾ ਹੀ ਹੈ ਹੁਣ, ਪਤਾ ਹੀ ਹੈ ਇਹਨਾਂ ਨੂੰ, ਕੀ ਪਤਾ ਨਹੀਂ ਵੀ ਕੀ ਬਰਬਾਦੀ ਹੋ ਰਹੀ ਹੈ।
ਹਾਂ ਹਾਂ
ਦਸ ਮਹੀਨੇ ਹੋ ਗਏ।
ਇੱਥੇ ਹੁਣ ਤੁਹਾਨੂੰ ਲੱਗਦਾ ਵੀ ਵੇਲਾ ਹੋ ਗਿਆ ਵੀ ਸਭ ਨੂੰ ਇਕੱਠੇ ਹੋ ਜਾਣਾ ਚਾਹੀਦਾ?
ਹਾਂਜੀ, ਅਸੀਂ ਵੀ ਓਨਾ ਚਿਰ ਜਾਂਦੀ ਨਹੀਂ ਜਿੰਨਾ ਚਿਰ ਸਾਡਾ ਨਿਬੇੜਾ ਨਹੀਂ ਹੁੰਦਾ।
ਹਾਂ ਹਾਂ
ਉਹ ਮਰਜ਼ੀ ਹੈ, ਅਸੀਂ ਅਸੀਂ ਇੱਥੋਂ ਹਿਲਦੇ ਹੀ ਨਹੀਂ ਹੈਗੇ।
ਪੰਜਾਬ ਸਰਕਾਰ ਦਾ ਤੁਹਾਨੂੰ ਕੀ ਲੱਗਦਾ, ਪੰਜਾਬ ਸਰਕਾਰ ਦੇ ਵੱਲੋਂ ਵੀ ਜਾਂ ਮੁੱਖ ਮੰਤਰੀ ਵੱਲੋਂ ਵੀ ਕੋਈ ਅਜਿਹਾ ਬਿਆਨ ਨਹੀਂ ਆਉਂਦਾ ਕਿ ਡੱਲੇਵਾਲ ਸਾਹਿਬ ਦੇ ਨਾਲ ਉਹ ਗੱਲ ਕਰਨ ਜਾਂ ਕਹਿਣ ਕਿ ਅਸੀਂ ਜਿਹੜਾ ਮੋਦੀ ਸਰਕਾਰ?
ਕਾਹਨੂੰ ਕਹਿੰਦੇ ਨੇ ਉਹ ਵੋਟਾਂ ਪਾਉਣ ਵੇਲੇ ਹੋਰ ਆ, ਹੁਣ ਹੋਰ ਹੈ।
ਹਾਂਜੀ ਹਾਂਜੀ ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਬੈਠੋ। ਹਾਂਜੀ
ਵੀਰ, ਸਰਕਾਰ ਬੋਲੀ ਸਰਕਾਰ ਏ, ਕੁਛ ਨਹੀਂ ਸੁਣਦੀ ਪਈ। ਵੇਖੋ ਹੁਣ ਡੱਲੇਵਾਲ ਸਾਹਿਬ ਬੈਠੇ ਨੇ ਹੁਣ ਸੰਘਰਸ਼ ਤੇ, ਮਰਨ ਵਰਤ ਤੇ, ਕੋਈ ਉਹਨਾਂ ਤੱਕ ਕੋਈ ਵੀ ਨਹੀਂ, ਕੋਈ ਜੂੰ ਵੀ ਨਹੀਂ ਸਰਕਦੀ ਵੀ ਉਹਨਾਂ ਤੇ ਕੋਈ ਤਾਂ ਸੋਚੋ।
ਹਾਂ ਹਾਂ ਜੇ ਜੋ ਤਸਵੀਰਾਂ ਡੱਲੇਵਾਲ ਸਾਹਿਬ ਦੀਆਂ ਪਿਛਲੇ ਦਿਨਾਂ ਦੀਆਂ ਦੇਖਣ ਨੂੰ ਮਿਲ ਰਹੀਆਂ ਨੇ, ਚਾਹੇ ਬੰਦਾ ਘਰ ਵੀ ਬੈਠਾ, ਹਰ ਦਾ ਮਨ ਜਿਹੜਾ ਆ, ਹਰ ਕਿਸੇ ਦਾ ਮਨ ਇੱਕ ਵਾਰੀ ਧੜਕਦਾ ਕਿ ਯਾਰ ਉਹ ਬੜੇ ਕਮਜ਼ੋਰ ਹੋ ਗਏ ਨੇ।
ਹਾਂਜੀ ਹਾਂਜੀ ਹੂੰ ਹੂੰ ਬਹੁਤ ਸਾਡੇ ਮਨ ਨੂੰ ਬਹੁਤ ਠੇਸ ਪਹੁੰਚਿਆ, ਵੇਖਿਆ ਨਹੀਂ ਗਿਆ, ਦਰਸ਼ਨ ਨਹੀਂ ਕਰਨ ਗਏ ਅਸੀਂ ਨੇੜੇ, ਪਰ ਸਾਡਾ ਮ- ਦਿਲ ਨਹੀਂ ਪਿਆ ਉਹਨਾਂ ਦੇ ਕੋਲ ਜਾਣ ਤੇ।
ਤੁਸੀਂ ਹੁਣ ਇੱਥੇ ਆ ਕੇ ਵੇਖਿਆ ਤੁਹਾਨੂੰ? ਹਾਂ
ਪਰ ਇਹ ਸਰਕਾਰ ਸੁਣਦੀ ਨਹੀਂ ਗੀ ਕਿਸੇ ਦੀਆਂ, ਸਰ ਕਿਸਾਨਾਂ ਦੀਆਂ ਮੰਗਾਂ ਸੁਣਦੀ ਨਹੀਂ ਪਈ। ਦਸ ਮਹੀਨਿਆਂ ਤੋਂ ਬੈਠੇ ਨੇ ਕਿਸਾਨ, ਬੀਬੀਆਂ ਵੀ, ਵੀਰ ਵੀ, ਭਰਾ ਵੀ। ਅਸੀਂ ਵੀ ਇੱਕ ਕਿਸਾਨ ਦੀ, ਮੈਂ ਵੀ ਇੱਕ ਕਿਸਾਨ ਦੀ ਬੇਟੀ ਆ, ਕਿਸਾਨ ਦੀ ਧੀ ਆ, ਕਿਸਾਨ ਦੀ ਪਤਨੀ ਆ।
ਹਾਂ
ਸਾਨੂੰ ਬਹੁਤ ਦਰਦ ਹੈ ਕਿਸਾਨਾਂ ਬਾਰੇ।
ਬਾਕੀ ਜਿਹੜੀਆਂ ਜਥੇਬੰਦੀਆਂ ਜਿਹੜੀਆਂ ਕੱਲ ਤੱਕ ਬਿਲਕੁਲ ਨਹੀਂ ਸੀ ਆਈਆਂ, ਅੱਜ ਆਗੂ ਉਹਨਾਂ ਦੇ ਪਹੁੰਚੇ ਨੇ, ਪਰ ਕਿਸੇ ਨੇ ਵੀ ਹਾਲੇ ਤੱਕ ਇਹ ਨਹੀਂ ਕਿਹਾ ਕਿ ਅਸੀਂ ਖੁੱਲ੍ਹ ਕੇ ਤੁਹਾਡੇ ਨਾਲ ਆ।
ਹਾਂਜੀ,
ਤੁਹਾਨੂੰ ਕੀ ਲੱਗਦਾ ਵੀ ਜੇ ਹੁਣ ਇਕੱਠੇ ਨਾ ਹੋਏ ਤਾਂ ਇਹਦੇ ਨਤੀਜੇ ਕੀ ਹੋਣਗੇ?
ਨਤੀਜੇ ਤੇ ਵੇਖੋ ਹੁਣ ਤਾਂ ਤੁਹਾਡੇ ਸਾਹਮਣੇ ਹੀ ਹੈ।
ਹਾਂ
ਇਹੋ ਕੁਝ ਜਿਹੜਾ ਹੁਣ ਨਹੀਂ ਸੁਣਦੀ ਵੀ ਸਰਕਾਰ, ਕੱਲ ਨੂੰ ਕਿੱਥੇ ਸੁਣੇਗੀ? ਦਸ ਮਹੀਨੇ ਹੋ ਗਏ ਨਹੀਂ ਕਿਸੇ ਦੀ ਸੁਣੀ ਤੇ ਅੱਗੇ ਕਿੱਥੇ ਸੁਣਨੀ ਇਹਨੇ?
ਹਾਂ
ਇਹ ਤਾਂ ਬੋਲੀ ਸਰਕਾਰ ਹੈ, ਭਗਵੰਤ ਮਾਨ ਹੁਣ ਪੰਜਾਬ ਦਾ ਹੈ, ਜਿਹਨੂੰ ਅਸੀਂ ਜਿਤਾਇਆ ਹੈ, ਉਹ ਨਹੀਂ ਸੁਣਦਾ ਪਿਆ ਭਗਵੰਤ ਮਾਨ।
ਹਾਂ
ਉਹਨੇ ਨੀ ਕੋਈ ਸੋਚਿਆ ਕਿਸਾਨਾਂ ਬਾਰੇ। ਜਿਹੜਾ ਅੰਨਦਾਤਾ ਸਭ ਦਾ ਢਿੱਡ ਭਰਦਾ ਹੈ, ਉਹਨੂੰ ਸੋਚਣਾ ਚਾਹੀਦਾ ਕੁਛ ਵੀ ਕਿਸਾਨ ਸੜਕਾਂ ਤੇ ਆ ਗਏ ਨੇ। ਕਿਸਾਨ ਕਿਹਦਾ ਜੀ ਕਰਦਾ ਘਰ ਛੱਡਣ ਨੂੰ, ਬਾਲ ਬੱਚੇ ਛੱਡਣ ਨੂੰ?
ਬੇਬੇ, ਹੁਣ ਤਾਂ ਜੀ ਠੰਡ ਵੀ ਬਹੁਤ ਵੱਧ ਰਹੀ ਆ, ਰੋਜ਼ ਠੰਡ ਜ਼ਿਆਦਾ ਵੱਧ ਰਹੀ ਆ, ਤੇ ਤੁਸੀਂ ਵੀ ਜਿਹੜੇ ਵਡੇਰੀ ਉਮਰ ਦੇ ਹੋ, ਡੱਲੇਵਾਲ ਸਾਹਿਬ ਵੀ ਮਰੀਜ਼ ਨੇ, ਮਤਲਬ ਕਿੰਨਾ ਔਖਾ, ਪਰ ਸਰਕਾਰਾਂ ਕਿਉਂ ਨਹੀਂ ਸਰਕਾਰਾਂ ਇਸ ਚੀਜ਼ ਨੂੰ ਸਮਝਦੀਆਂ?
ਸਰਕਾਰ ਮੰਨਦੀ ਨਹੀਂ, ਕਿੱਥੇ ਮੰਨਦੀ ਆ? ਫਿਰਦੇ ਨੇ ਬੱਚੇ ਸਾਡੇ ਰੁਲਦੇ ਸੜਕਾਂ ਤੇ, ਧੁੱਪੇ ਛਾਵੇਂ, ਆਪਦੇ ਘਰੇ ਕੰਮ ਛੱਡ ਰੱਖੇ ਨੇ। ਫਿਰ ਹੁਣ ਬਣਦਾ ਕੀ ਆ? ਆਪਦੇ ਆਪ ਵਿਚਾਰਾ ਆ ਤੂੰ ਬੋਲ।
ਹਾਂਜੀ ਬੇਬੇ ਜੀ, ਕੀ ਜੇ ਜੇ ਮੰਨ ਨਾ ਰੱਬ ਨਾ ਕਰੇ ਕੱਲ ਨੂੰ ਕੋਈ ਅਣਹੋਣੀ ਵਾਪਰਦੀ ਆ ਤਾਂ ਇਹਦਾ ਜ਼ਿੰਮੇਵਾਰ ਕੌਣ ਹੋਊਗਾ ਫਿਰ?
ਮੋਦੀ ਸਰਕਾਰ, ਮੋਦੀ ਦਾ ਹੋਊਗਾ ਵੋਟਾਂ।
ਬੋਲਣਾ ਕੀ ਅਸੀਂ ਔਖੇ ਕਰ ਰੱਖਿਆ,
ਜਦ ਮੋਦੀ ਕੁਛ ਕਰਦਾ ਨਹੀਂ, ਉਹੀ ਹੋਊਗਾ, ਉਹੀ ਮਾਰਿਆ ਸਾਰਿਆਂ ਨੂੰ, ਸਾਨੂੰ ਜੱਟਾਂ ਨੂੰ।
ਅਸੀਂ ਉਹਦੇ ਮਾਰੀ ਫਿਰਦੇ ਆ।
ਸਰਕਾਰ ਸ- ਕਿਸਾਨਾਂ ਨੂੰ ਤਾਂ ਦੇ ਰਿਹਾ ਨਹੀਂ ਕੁਛ, ਉਹ ਭੁੱਖੇ ਤੇ ਫਿਰਦੇ ਨੇ, ਸਾਰੀ ਚੀਜ਼ ਤੇ ਰੋਕ ਲਾਈ ਜਾਂਦਾ, ਹਰੇਕ ਚੀਜ਼ ਤੇ ਉਹ।
ਭੁੱਖੇ ਤੇ ਹੈ, ਭੁੱਖੇ ਤੇ ਹੈ ਬੈਠੇ।
ਅਸੀਂ ਕੀ ਕਰਾਂਗੇ? ਸਾਡੇ ਬੱਚੇ ਕੀ ਕਰਨਗੇ ਗਾਹਾਂ?
ਹੂੰ
ਕੀ ਖਵਾਵਾਂਗੇ ਉਹਨਾਂ ਨੂੰ?
ਰੋਣ ਲੱਗ ਰਹੇ ਨੇ ਬੱਚੇ।
ਆਹ ਦੇਖ ਲਓ ਹੁਣ ਕੀ ਹੀਲਾ ਹੋ ਰਿਹਾ ਉਹਦਾ ਜਥੇਦਾਰ ਦਾ, ਉਹਦਾ ਕੋਈ ਹੀਲਾ ਉਹਦਾ ਸੁਣਦਾ ਮੋਦੀ ਹੁਣ ਦੇਖ ਰਿਹਾ ਨਹੀਂ ਕੁਛ ਵੀ।
ਇੰਨੀ ਵੱਡੀ ਗਿਣਤੀ 'ਚ ਲੋਕ ਪਹੁੰਚੇ ਨੇ, ਹਜ਼ਾਰਾਂ 'ਚ ਲੋਕ ਨੇ, ਤੁਹਾਨੂੰ ਵੀ ਸਰਕਾਰ ਨੂੰ ਜਮਾਂ ਪਰਵਾਹ ਨਹੀਂ?
ਨਾ ਨਾ ਨਹੀਂ ਹੈ ਨਹੀਂ। ਜੇ ਪਰਵਾਹ ਹੁੰਦੀ ਜੀ ਉਦੋਂ ਦੀ ਕਰ ਦਿੰਦਾ ਫੈਸਲਾ। ਇਹਨੂੰ ਕਾਹਨੂੰ ਵਿਚਾਰੇ ਨੂੰ ਹੁਣ ਉਹ ਹੁੰਦਾ ਹੈ? ਇਹਨੂੰ ਸਾਰਾ ਪਰਿਵਾਰ ਛੱਡਣਾ ਸਿਖਾ ਲਿਆ ਆਪਦਾ, ਸਾਰਾ ਕੁਝ ਛੱਡ ਕੇ ਉਰੇ ਆ ਬੈਠੇ। ਉਹਦੇ ਤਾਂ ਹਜੇ ਵੀ ਨਹੀਂ ਜੂੰ ਸਿਰਕਦੀ ਮੋਦੀ ਦੇ ਤਾਂ, ਉਹਦੇ ਨਹੀਂ ਪਰਵਾਹ ਹੈਗੀ ਸਾਡੀ, ਉਹਨੂੰ ਕਿਸੇ ਦੀ ਨਹੀਂ। ਜੇ ਉਹਨੇ ਕਰਨਾ ਤਾਂ ਉਹਦੀ ਕਰ ਦਿੰਦਾ ਪਹਿਲਾਂ। ਇਹੋ ਜਿਹਾ ਮੈਂ ਉਹਨਾਂ ਤੋਂ ਮੰਤਰੀਆਂ ਤੋਂ ਕੀ ਕਰਾਉਣਾ ਇਹੋ ਜਿਹਿਆਂ ਤੋਂ, ਜਿਹੜੇ ਕੁਛ ਸੁਣਦੀ ਨਹੀਂ ਕਿਸੇ ਦੀ।
ਹਾਂ। ਰਵਨੀਤ ਬਿੱਟੂ ਕਹਿ ਰਹੇ ਸੀ, ਕਹਿੰਦਾ ਵੀ ਅਸੀਂ ਗੱਲਬਾਤ ਲਈ ਤਿਆਰ ਹਾਂ।
ਕੁਛ ਨਹੀਂ ਕਰਿਆ ਉਹਨੇ, ਉਹ ਨਾ ਕਰਦਾ, ਉਹ ਵੀ ਨਹੀਂ ਕਰਦਾ ਕੁਛ। ਜੋ ਨਾਲ ਲੱਗਣ ਸਾਰੇ ਲੱਗਣ, ਫਿਰ ਹੋ ਨਾ ਜਾਵੇ ਕੁਛ। ਨਾਲ ਨਹੀਂ ਕੋਈ ਲੱਗਦਾ।
ਬੇਬੇ ਜੀ, ਪਿਛਲੇ ਹਨਾ ਜਿਹੜਾ ਉਹਨਾਂ ਦਾ ਪਰਿਵਾਰ ਵੀ ਪਹੁੰਚਦਾ ਡੱਲੇਵਾਲ ਸਾਹਿਬ ਦਾ ਕੋਲੇ, ਉਹਨਾਂ ਦੇ ਪੋਤੇ ਦੀ ਵੀਡੀਓ ਆਉਂਦੀ ਆ, ਉਹ ਅਪੀਲ ਕਰਦਾ, ਮਤਲਬ ਤੁਸੀਂ ਵੀ ਸਿਆਣੀ ਉਮਰ ਦੇ ਹੋ, ਪੋਤਾ ਜਦੋਂ ਦਾਦੇ ਕੋਲੇ ਬੈਠਾ ਹੋਊਗਾ ਹਨਾ, ਦਾਦੇ ਦੀ ਹਾਲਤ ਇਹ ਦੇਖ ਕੇ ਤਾਂ ਉਹਦੇ ਮਨ ਤੇ ਕੀ ਅਸਰ ਹੁੰਦਾ ਹੋਊ?
ਪੈਂਦਾ ਪੂਰਾ ਪੈਂਦਾ ਆਖਰ ਹੁਣ ਪੈਂਦਾ ਹੀ ਆ, ਸਾਰੇ ਪਰਿਵਾਰ ਤੇ ਹੀ ਪੈਂਦਾ ਆਖਰ। ਹੁਣ ਜੇ ਕੁਝ ਹੋ ਗਿਆ ਫੇਰ? ਹੁਣ ਆਪਾਂ ਮਾੜਾ ਜਿਹਾ ਬੰਦਾ ਵਗ ਜੇ ਬਾਹਰ, ਆਪਾਂ ਕਹ ਠੰਡ ਲੱਗ ਜੇ, ਆ ਪਿਆ ਵਿਚਾਰਾ ਅਠਾਰਾਂ ਦਿਨ ਹੋ ਗਏ, ਫਿਰ ਹਾਲਤ ਦੇਖੇ ਕਿੰਨੇ ਬਦੀਨ ਕਰਕੇ ਆ। ਅਜੇ ਹਾਲਤ ਅੱਜ ਥੋੜੀ ਆ, ਆਪਾਂ ਰੋਣ ਲੱਗ ਰਿਹਾ। ਮੈਂ ਤਾਂ ਬੋਲੇ ਬਿਮਾਰ ਆ।
ਹਾਂ, ਮੈਂ ਉਹੀ ਗੱਲ ਕਰਦਾ, ਦੇਖੋ ਹਨਾ, ਬੰਦਾ ਆਪ ਇੱਕ ਇੱਕ ਡੰਗ ਦੀ ਜਾਂ ਦੋ ਡੰਗ ਦੀ ਰੋਟੀ ਲੇਟ ਹੋ ਜੇ, ਆਪਾਂ ਕਹਿੰਦੇ ਸਿਰ ਦੁਖਦਾ ਨਾ, ਦੇਖੋ ਉਹ ਉਹ ਇੰਨੇ ਦਿਨ ਦੇ ਇਹ ਕਿਵੇਂ ਦਾ ਜਜ਼ਬਾ ਤੁਹਾਨੂੰ, ਤੁਸੀਂ ਤਾਂ ਹੁਣ ਕੋਲ ਬੈਠਦੇ ਹੋ ਨਾ, ਇੱਥੇ ਮੋਰਚੇ 'ਚ ਬੈਠੇ ਹੋ, ਤੁਹਾਡੇ ਤੁਹਾਡੇ ਮਨ 'ਚ ਕਿਵੇਂ ਦੇ ਖਿਆਲ ਆਉਂਦੇ ਫਿਰ?
ਹਾਂ, ਦੇਖਦੇ ਆ।
ਸਾਨੂੰ ਬਹੁਤ ਦੁੱਖ ਲੱਗਦਾ ਜੀ, ਸਾਡਾ ਬੱਚਾ ਜਦੋਂ ਇੰਨੇ, ਸਾਡਾ ਐਡਾ ਵੱਡਾ ਲੀਡਰ ਸਾਡਾ ਜਦੋਂ ਇੰਨੇ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠਾ ਹੈ। ਜੇ ਸਾਡੇ ਲੀਡਰ ਨੂੰ ਕੁਛ ਹੁੰਦਾ ਜੀ, ਅਸੀਂ ਨਾਲ ਕੁਰਬਾਨੀ ਦੇਣ ਨੂੰ ਤਿਆਰ ਹਾਂ ਜੀ।
ਹਾਂ
ਅਸੀਂ ਇਹਦੇ ਨਾਲ ਨਾਲ ਹੀ ਖੜੇ ਹਾਂ ਜੀ ਅਸੀਂ ਨਾਲ। ਜੇ ਸਾਡੀਆਂ ਮੰਗਾਂ ਮਨਜ਼ੂਰ ਹੋਣਗੀਆਂ, ਸਾਡਾ ਲੀਡਰ ਬਹਾਲ ਹੋਊਗਾ, ਅਸੀਂ ਬਹਾਲ ਹਾਂ ਜੀ। ਅਸੀਂ ਸਾਡੇ ਲੀਡਰ ਦੇ ਨਾਲ ਹੀ ਹਾਂ ਜੀ। ਹਾਂ, ਜੋ ਸਾਡਾ ਲੀਡਰ ਚਾਹੂਗਾ ਅਸੀਂ ਉਹੀ ਚਾਹਾਂਗੇ ਜੀ।
ਅੱਛਾ, ਇੱਕ ਬੇਬੇ ਜਿਵੇਂ ਹੈ ਨਾ ਇੱਥੋਂ ਮੋਰਚੇ ਤੋਂ ਫਿਰ ਹੁੰਦਾ ਵੀ ਚੁੱਲ੍ਹਾ ਨਹੀਂ ਬਾਲਣਾ, ਜਿਵੇਂ ਉਹ ਕਹਿੰਦੇ ਨੇ ਤੁਹਾਨੂੰ ਹਨਾ, ਤਾਂ ਫਿਰ ਉਹ ਉਹ ਕਾਲ ਉਸ ਦਿਨ ਸਾਰੇ ਫਿਰ ਭੁੱਖੇ ਰਹਿੰਦੇ ਹੋ?
ਹਾਂਜੀ, ਭੁੱਖੇ ਰਹਿੰਦੇ ਹਾਂ ਉਸ ਵੇਲੇ ਅਸੀਂ ਨਾਲ ਭੁੱਖੇ ਰਹਿੰਦੇ ਜੀ। ਜਿੱਦੇ ਸਾਨੂੰ ਹੜਤਾਲ ਕਰਦੇ, ਅਸੀਂ ਨਾਲ ਹੀ ਭੁੱਖੇ ਰਹਿੰਦੇ ਹਾਂ ਉਹਨਾਂ ਦੇ। ਹਾਂ।
ਅੱਜ ਤੁਹਾਨੂੰ ਲੱਗਦਾ ਵੀ ਅੱਜ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ?
ਹਾਂਜੀ, ਇਕੱਠੇ ਹੋਣ ਦੀ ਲੋੜ ਹੈ। ਅਸੀਂ ਤਾਂ ਕਹਿੰਦੇ ਜੀ ਵੱਧ ਤੋਂ ਵੱਧ ਆਓ, ਸਾਰੇ ਜੁੜ ਕੇ ਰਹੋ, ਸਰਕਾਰਾਂ ਨਾਲ ਲੜੋ।
ਹਾਂ,
ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ। ਹਾਂ,
ਜਿਹੜੀਆਂ ਜਥੇਬੰਦੀਆਂ ਦੇ ਬਿਆਨ ਆ ਜਾਂਦਾ ਸੀਗਾ ਕਿ ਇਹ ਤਾਂ ਜੀ ਦੇਖੋ ਲਹਿਦੇ ਹੋ ਕੇ ਤੁਰ ਪਏ, ਦੋ ਜਣੇ ਤੁਰ ਪਏ, ਚਾਰ ਜਣੇ ਤੁਰ ਪਏ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਜੇ ਕਹਿੰਦੇ ਵੀ ਤੁ- ਮਿਲ ਕੇ ਤੁਰੋ ਜੀ, ਮਿਲ ਕੇ ਤੁਰੋ, ਇਕਜੁੱਟ ਹੋ ਜੀ, ਸਰਕਾਰਾਂ ਨਾਲ ਲੜੋ।
ਹਾਂ ਹਾਂ,
ਇਹਨਾਂ ਨਾਲ ਕਰੋ ਜੀ ਮੁਕਾਬਲਾ ਸਾਰੇ। ਅਸੀਂ ਤਾਂ ਇਹਦੇ ਨਾਲ ਆ ਜੀ, ਡੱਲੇ ਸਾਹਿਬ ਦੇ। ਹਾਂ।
ਸੋ ਇਹ ਤਸਵੀਰਾਂ ਖਨੌਰੀ ਬਾਰਡਰ ਦੀਆਂ ਨੇ। ਤੁਸੀਂ ਇਸ ਪਾਸੇ ਸਟੇਜ ਹੈ ਤੇ ਇੱਧਰ ਬੀਬੀਆਂ ਦਾ ਬਹੁਤ ਵੱਡਾ ਇਕੱਠ ਆ। ਮੈਂ ਕਹੂੰਗਾ ਕਿ ਬਰਾਬਰ ਦੀ ਸ਼ਮੂਲੀਅਤ ਆ ਜਿਹੜੀ ਉਹ ਇਸ ਮੋਰਚੇ ਦੇ ਵਿੱਚ ਬੀਬੀਆਂ ਦੀ ਜਿਹੜੀ ਆ ਉਹ ਵੇਖਣ ਨੂੰ ਮਿਲ ਰਹੀ ਆ। ਸਾਹਮਣੇ ਸਟੇਜ ਹੈ, ਸਟੇਜ ਤੋਂ ਤੁਸੀਂ ਲਗਾਤਾਰ ਸੁਣ ਰਹੇ ਹੋ ਕਿ ਸਟੇਜ ਤੋਂ ਸੰਬੋਧਨ ਵੀ ਕੀਤਾ ਜਾ ਰਿਹਾ। ਸੋ ਡੱਲੇਵਾਲ ਸਾਹਿਬ ਸਟੇਜ ਦੇ ਬਿਲਕੁਲ ਐਨ ਸਾਹਮਣੇ ਜਿਹੜੇ ਬੈਠੇ ਨੇ ਤੇ ਉਸ ਜਗ੍ਹਾ ਦੇ ਉੱਤੇ ਡੱਲੇਵਾਲ ਸਾਹਿਬ ਨੂੰ ਜਿਹੜਾ ਆ ਉਹ ਕਿਸਾਨ ਆਗੂ ਵੀ, ਐਸਕੇਐਮ ਦੇ ਆਗੂ ਵੀ ਜਿਹੜੇ ਨੇ ਉਹ ਵੀ ਕੁਝ ਦੇਰ ਪਹਿਲਾਂ ਜਿਹੜੇ ਆ ਉਹ ਮਿਲ ਕੇ ਜਾਂਦੇ ਨੇ। ਸੋ ਅੱਗੇ ਦੀ ਰਣਨੀਤੀ ਕੀ ਹੋਊਗੀ, ਬਹੁਤ ਛੇਤੀ ਜਿਹੜਾ ਆ ਉਹ ਇੱਕ ਇਕੱਠਿਆਂ ਮੀਟਿੰਗ ਕਰਕੇ ਜਿਹੜੀ ਆ ਉਹ ਹੋ ਸਕਦਾ ਤੈਅ ਕੀਤੀ ਜਾਵੇ। ਸੋ ਲਗਾਤਾਰ ਤੁਹਾਨੂੰ ਅਸੀਂ ਖਨੌਰੀ ਬਾਰਡਰ ਦੇ ਉੱਤੋਂ ਕੀ ਜੋ ਅਪਡੇਟ ਆ ਉਹ ਦਿੰਦੇ ਆ ਰਹੇ ਆ ਤੇ ਅੱਗੇ ਵੀ ਤੁਹਾਨੂੰ ਦੱਸਾਂਗੇ ਕਿ ਆਖਰ ਖਨੌਰੀ ਬਾਰਡਰ ਤੋਂ ਅੱਜ ਕੀ ਫੈਸਲੇ ਹੋਣ ਵਾਲੇ ਨੇ।